ਮੈਂ ਤਾਂ ਇਹ ਵੇਖਦੀ ਵੀ ਭਰਾਵਾਂ ਭਰਾ ਆਪਦੇ ਕੈ ਵੀ ਬੈਠੇ ਕੈਫੇ ਤੇ ਵਧੀਆ ਲੱਗਦੇ, ਸੋਹਣੇ ਲੱਗਦੇ ਆ ਕਿ ਭਰਾ ਭਰਾ ਦੀ ਪ੍ਰਮੋਸ਼ਨ ਕਰਦਾ, ਪੈਸੇ ਲੈ ਰਿਹਾ। ਮੈਂ ਤਾਂ ਹੈਰਾਨ ਆ। ਅੱਛਾ, ਇਹ ਵੀ ਭਰਾ ਹੀ ਬਣ ਗਿਆ, ਵਾਹ।
ਕੀ ਕਹਿਣਾ?
ਇਹ ਪਟਾਈ ਕਰਾਣਾ ਕੁਛ ਨਹੀਂ ਇਸਕਾ।
ਕੀ ਮੰਮੀ, ਕੀ ਕਰਾਇਆ?
ਪਟਾਈ।
ਪਟਾਈ ਟੋਆ ਵਟਣਾ ਹੁੰਦਾ ਈ।
ਬੋਲਦੇ।
ਇਹਨੇ ਕਸ਼ਮੀਰ ਘੁਮਾਉਣਾ ਸਾਨੂੰ ਸਾਰਾ ਮੰਮੀ, ਇਹਨੇ ਕਸ਼ਮੀਰ ਜਾਣਾ ਹੀ ਸਾਡੇ ਨਾਲ।
ਹੋਇਆ ਵਾ ਦੂਜਾ ਵਫਲ ਬਣਾਓ ਅੱਜ। ਮੰਮੀ, ਵਫਲ ਖਾਓਗੇ? ਵਫਲ, ਗਰਮ ਗਰਮ ਵਫਲ
ਕਹਿਣਾ ਕਿੰਨੇ ਸਿਖਾਇਆ ਪਹਿਲਾਂ ਮੈਨੂੰ ਇਹ ਦੱਸ।
ਹੈ।
ਕੱਲ ਨੂੰ ਵੀਰੇ, ਕੱਲ ਨੂੰ, ਕੱਲ ਨੂੰ ਜੀ, ਕੱਲ ਡਨ ਕੀਤੀ।
ਕੱਲ ਨੂੰ ਡਨ ਆ ਬਾਈ, ਕੱਲ ਨੂੰ ਓਪਨਿੰਗ ਆ ਦੀ। ਆ ਖਾ ਕੇ ਵੇਖ ਤੂੰ ਐਟਮ ਕਿਉਂ ਚੈੱਕ ਕਰਦਾ ਹੀ ਭੱਲੇ ਨਹੀਂਗੇ।
ਨਹੀਂ ਨਹੀਂ, ਇਹ
ਹੋਰ ਨਾ ਕੋ ਕਹਿ ਦੀ ਪਾ ਕੇ ਵੇਖ।
ਆਏ ਹੋਏ।
ਆਏ।
ਆਏ ਹੋਏ, ਨਰਸੀ ਲੱਗੀ ਜਾਂਦਾ।
ਇਹ ਪਤਾ ਜੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Ready to shipment. Mummy ਨੂੰ ਮੋਗੇ ਤਾਰਨਾ ਮਤਲਬ। ਹਾਂਜੀ, ਗੁੱਡ ਮਾਰਨਿੰਗ। ਹਾਂ ਮਾਈ ਗਾਡ, ਮੈਚਿੰਗ ਪੱਗ ਨਾਲ ਮੈਚਿੰਗ, ਵਾਹ ਜੀ ਵਾਹ। ਕਿੱਥੇ ਚੱਲੇ ਭੈਣ ਜੀ?
ਨਰਕ ਤੇ।
ਓ ਮਾਈ ਗੋਡ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਲਕਰਨ ਤੇ ਨਾਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਛਾ, ਮੈਨੂੰ ਨਹੀਂ ਪਤਾ ਸੀ।
ਸਰ ਆਜੂਗਾ ਸਾਡੇ ਵਰਗੇ।
ਆਪਣਾ ਹੀ ਮੇਰਾ ਫੋਨ ਆ, ਮੇਰਾ ਫੋਨ ਪਿਆ ਮੇਰਾ ਹੀ।
ਹਾਂ।
ਕੁਛ ਨਹੀਂ, ਮੈਂ ਤਾਂ ਇਹ ਵੇਖਦੀ ਵੀ ਭਰਾਵਾਂ ਭਰਾ ਆਪਦੇ ਕੈ ਵੀ ਬੈਠੇ ਕੈਫੇ ਤੇ ਵਧੀਆ ਲੱਗਦੇ, ਸੋਹਣੇ ਲੱਗਦੇ ਆ ਕਿ ਭਰਾ ਭਰਾ ਦੀ ਪ੍ਰਮੋਸ਼ਨ ਕਰਦਾ, ਪੈਸੇ ਲੈ ਰਿਹਾ। ਮੈਂ ਤਾਂ ਹੈਰਾਨ ਆ। ਅੱਛਾ, ਇਹ ਵੀ ਭਰਾ ਹੀ ਬਣ ਗਿਆ।
ਚਲੋ, ਸਤਿ ਸ੍ਰੀ ਅਕਾਲ ਜੀ, ਮਿਲਤੇ, ਟਾਕ ਟੂ ਲੇਟਰ।
ਦੇ ਨੰਬਰ ਉਹਦਾ।
Thank you so much, thank you so much. ਤੇਰਾ ਕੁਛ ਨਹੀਂ ਵਿੱਚ, ਐਵੇਂ ਨਾ ਅੱਗੇ ਅੱਗੇ ਹੋ, ਤੈਨੂੰ ਮੈਂ ਦੱਸ ਦਿਆਂ। ਕੀ ਕਹਿਣਾ?
ਇਹ ਪਟਾਈ ਕਰਾਣਾ ਕੁਛ ਨਹੀਂ ਇਸਕਾ।
ਕੀ ਮੰਮੀ, ਕੀ ਕਰਾਇਆ?
ਪਟਾਈ।
ਪਟਾਈ ਟੋਆ ਵਟਣਾ ਹੁੰਦਾ ਈ। ਤੂੰ ਕੀ ਕਹਿਣਾ?
ਪਟਾਈ ਲੋੜੀ ਇਹ ਬੜਾ ਖਰਾਬ।
ਹਿੰਦੀ ਦਾ ਲਫ਼ਜ਼ ਪਟਾਈ ਹੈ।
ਹਿੰਦੀ ਨਹੀਂ, ਇਹ ਕਸ਼ਮੀਰੀ ਬੋਲਦਾ, ਇਹ ਕਸ਼ਮੀਰ ਤੋਂ ਆ। ਹੋ ਠੀਕ ਠਾਕ ਆ?
ਇਹ ਹਿੰਦੀ ਬੋਲਦੇ।
ਇਹਨੇ ਕਸ਼ਮੀਰ ਘੁਮਾਉਣਾ ਸਾਨੂੰ ਸਾਰਾ ਮੰਮੀ, ਇਹਨੇ ਕਸ਼ਮੀਰ ਜਾਣਾ ਹੀ ਸਾਡੇ ਨਾਲ। ਮੰਮੀ ਵੀ ਗਈ ਆ ਕਸ਼ਮੀਰ, ਵੇਖਿਆ ਮੰਮੀ ਨੇ।
ਅੱਗੇ ਕਸ਼ਮੀਰ ਘੁੰਮੇ ਆ। ਇੱਕ ਦਿਨ ਜਾ ਕੇ ਤੇ ਅਗਲੇ ਦਿਨ ਨੂੰ ਭੱਜ ਪਏ ਸੀ ਕਸ਼ਮੀਰ ਚੋਂ।
ਬੜਾ ਡਰਦੇ ਕਸ਼ਮੀਰ ਤੋਂ।
ਇਸ ਵੇਲੇ ਤਾਂ ਪਤਾ ਅੱਜ ਤੋਂ ਮਗਰੋਂ।
ਹੂੰ।
ਅੱਜ ਤੋਂ ਮਗਰੋਂ।
ਨਹੀਂ ਨਹੀਂ, ਅਸੀਂ ਨਾਲ ਹੈ ਨਾ।
ਐਰ ਕੀ ਨਾਲ ਜਾਊਗਾ?
ਮੈਂ ਵੀ ਸ਼ੈਫ ਸਾਹਿਬ ਵਫਲ ਮਸ਼ੀਨ ਬਣਾਓ ਆ ਵਾ ਦੂਜਾ ਵਫਲ ਬਣਾਓ ਅੱਜ। ਮੰਮੀ, ਵਫਲ ਖਾਓਗੇ? ਵਫਲ, ਗਰਮ ਗਰਮ ਵਫਲ।
ਕਹਿਣਾ ਕਿੰਨੇ ਸਿਖਾਇਆ ਪਹਿਲਾਂ ਮੈਨੂੰ ਇਹ ਦੱਸ।
ਫਿਰ ਵੇਖਾਂਗੇ ਨਾ ਸ਼ਕਲ ਵੀ ਕੀ ਬਣਦੀ।
ਹਾਂ, ਤੇ ਬਾਕੀ
ਓਪਨਿੰਗ ਕਿੱਦਣ ਆ? ਕੱਲ ਨੂੰ?
ਕੱਲ ਨੂੰ ਵੀਰੇ, ਕੱਲ ਨੂੰ, ਕੱਲ ਨੂੰ ਜੀ, ਕੱਲ ਡਨ ਕੀਤੀ।
ਕੱਲ ਨੂੰ ਡਨ ਆ ਬਾਈ, ਕੱਲ ਨੂੰ ਓਪਨਿੰਗ ਆ ਦੀ।
ਉਹ ਪੀਜ਼ਾ ਬਣਾਉਣਾ ਸਿੱਖ ਲਿਆ?
ਠੀਕ
ਪੀਜ਼ਾ ਇਸ ਤੋਂ ਬਾਅਦ ਹੀ ਜਦੋਂ ਤੁਸੀਂ ਮੁੜ ਕੇ ਆਓਗੇ ਉਦੋਂ ਲਾਵਾਂਗੇ।
ਹਾਂ, ਇਹਨਾਂ ਨੂੰ ਅੱਜ ਆ ਸਾਰਾ ਕੁਝ ਸਮੱਗਰੀ ਸਿਖਾਉਣੀ ਆ, ਸਿੱਖ ਲਈ ਮੇਰਾ ਵੀਰ। ਲੈ ਮੰਮੀ, ਆਹ ਖਾ ਕੇ ਵੇਖ ਤੂੰ ਐਟਮ ਕਿਉਂ ਚੈੱਕ ਕਰ, ਦਹੀਂ ਭੱਲੇ ਨਹੀਂ ਗੇ। ਹੋਰ ਨਾ ਕੋ ਕਹਿ ਦੀ। ਇਹ ਅਰਬਨ ਬਾਸਕਟ ਹੈ, ਅਰਬਨ ਬਾਸਕਟ ਹੈ ਇਹ। ਕੱਚਾ ਕੇ ਵਿਖਾਈ ਯਾਰ ਮੈਂ ਹਾਂ ਕਿਉਂ
ਵੱਡੀ ਬਾਸਕਟ ਤੇ ਚੁੱਕੂ ਕਿਵੇਂ ਕੋਈ?
ਬਾਸਕਟ ਤੂੰ ਵੀ ਚੱਕ ਕੇ ਚੱਕ ਚੱਕ ਇੱਕ ਬਾਸਕਟ ਖਾ ਕੇ ਦੱਸੀ ਕਿਵੇਂ ਦੀ ਨਹੀਂ।
ਬਹੁਤ ਸਵਾਦ ਖਾਦੇ ਅਸੀਂ ਅੱਗੇ ਭਰਾਵਾ।
ਹੈ ਚੱਕੀ ਮੰਮੀ ਇੱਕ ਫੜਾ। ਹੂੰ ਹੂੰ ਇਸੇ ਚੱਕਰ 'ਚ ਤਾਂ ਕਿਉਂ ਵੇਖੋ ਤਿਆਰ ਹੈ ਨਾ, ਕੋਈ ਨਾ ਕੋਈ ਡਿਸ਼ ਹੋਣਾ ਖਵਾਓਗੇ ਨਾ ਹੁਣ ਮੈਨੂੰ ਕੋਈ ਨਾ ਕੋ ਬਾ ਠੀਕ ਆ, ਵਧੀਆ ਤਰ੍ਹਾਂ ਖਵਾ ਦਿਓ।
ਆਹ ਕਿਹੜੀ ਕਾਫੀ ਆ? ਆਏ ਓਏ, ਨਾਂ ਕਿੱਥੋਂ ਸਿੱਖਿਆ ਜੀ? ਹਾਂਜੀ, ਇਹ ਕੀ ਨਾਂ ਭਾਈ ਇਹਦਾ? Brownie coffee. ਓ ਮਾਈ ਗॉड, ਇਹ ਸਿੱਖੀ ਕਿੱਥੋਂ? ਵਾਓ, ਤੁਸੀਂ ਭਾਜੀ ਸਿੱਖ ਲਈ?
ਅਸੀਂ ਸਾਰਾ ਕੁਝ।
ਵਾਓ, ਤੁਸੀਂ ਹੋਵੋ ਫਿਰ ਗਾਂ ਇੱਕ ਵਾਰੀ ਅੱਜ ਫਿਰ ਜੇ ਨਾ ਬਣੀ ਨਾ, ਜਿੱਦਾਂ ਤੁਹਾਡੀਆਂ ਉਂਗਲੀਆਂ ਨਿੱਕੀਆਂ ਨਾ। ਆਹ ਕੀ ਚੱਕਰ ਓਏ? ਆ ਨੌ ਹੀ ਖਾ ਗਿਆ ਕਿਤੇ ਚੰਦਰਿਆ ਸਾਰੇ ਹੈ। ਆਹ ਕੀ ਚੱਕਰ ਆ? ਆਏ ਓਏ, ਕੀ ਫੜ ਲਿਆ ਪਰਲਾ ਤੁਗਾ ਤੂੰ ਤਾਂ ਨੌਵਾਂ ਤੇਰੇ ਨਾਲ ਹੋਗਾ ਸਿੰਧਿਆ ਨਹੀਂ, ਤੇਰੇ ਤੇ ਹੈ ਉਹ ਵਿਖਾ ਓਏ।
ਆਪਣੇ ਤਾਂ ਵੀਰੇ ਸਹੀ ਆ।
ਆਪਣੇ ਤਾਂ ਕੱਟਣੇ ਪੈਂਦੇ ਮਹੀਨੇ ਮਹੀਨੇ ਬਾਅਦ।
ਹੱਥ ਵੇ ਤੂੰ।
ਅੱਜ ਤੂੰ ਕਰਾ ਗਿਆ ਫੇਸ਼ੀਅਲ ਹੱਥਾਂ ਦਾ?
ਨਾ, ਇਹ ਨੈਚੁਰਲੀ।
ਇਹ ਇਹ ਕਿਆ ਹੈ? ਸਟ੍ਰਾ। ਇਹ ਪੈਪ ਨਹੀਂ ਕਹਿੰਦੇ ਨਾਲੇ?
ਨਹੀਂ ਜੀ, ਸਟ੍ਰਾ ਕਹਿੰਦੇ।
ਸਟ੍ਰਾ ਆ। ਭਾਈ ਲਿਆਓ ਵੀਰੇ, thank you.
ਤੈਨੂੰ ਸਰਵ ਕੀਤੀ ਜਾਂਦੀ ਹੈ।
ਸਰਫ ਕੱਲ ਨੂੰ ਓਪਨਿੰਗ ਮਿੱਤਰੋ।
ਵਾਹ ਜੀ ਵਾਹ। ਆਏ ਆਪਣੇ ਹਾਈਟ ਜਿਹੜੀ ਆਪਣੇ ਇੱਥੇ ਲਵੀ ਜੀ ਪਾ ਕੇ ਰੱਖਿਆ ਕਰਨੀ।
ਹਾਈਟ ਨਹੀਂ,
ਹੈਟ ਹੈਟ। ਓਏ ਨਹੀਂ, ਇਹ ਜਾਲੀ ਜੀ ਪਾ ਕੇ ਵੇਖੋ। ਆਏ
ਆਏ ਓਏ, ਨਰਸੀ ਲੱਗੀ ਜਾਂਦਾ।
ਇਹ ਪਤਾ ਜਿਹਨੇ ਬੋਲਣਾ ਵੇਖਿਆ।
ਤੁਸੀਂ ਟੇਸਟ ਕਰਨਾ ਚਾਹੋਗੇ? ਹੂੰ
ਟੇਸਟੀ ਕਰਨਾ ਕਿ ਹੁਣ ਤੇ ਡੋਲਣਾ ਹੈ?
ਚੱਲ ਛੇਤੀ ਦੱਸ ਕਹਿਣੀ ਉਹਨੂੰ। ਵੈਰੀ ਗੁੱਡ ਹੈ ਨਾ?
ਆ ਫੜ।
ਬਾਈ ਜੀ।
ਐ ਨਾ ਕਰ, ਘੁੱਟ ਛੱਡਦੀ।
ਤੁਸੀਂ ਕਹਿੰਦੇ ਸੀ ਮੈਂ ਬਣਾਇਆ।
ਤੂੰ ਬਣਾਇਆ? ਵੈਰੀ ਗੁੱਡ। ਮੁੰਡੇ ਨੂੰ ਐਪਰੀਸ਼ੀਏਟ ਕਰ, ਸਨੈਪਚੈਟ ਪਾ ਮੁੰਡੇ।
ਮੈਂ ਤਾਂ ਕਹਿਦਾ ਬਾਈ ਬਹੁਤ ਸਵਾਦ ਸ਼ੇਕ ਬਣਾਉਂਦਾ।
ਰੱਬ ਇਹਨੂੰ ਹੱਡੀਆਂ ਦਾ ਪਿਓ।
ਮਾਸ ਦਾ ਵੇ। ਹਾਂ, ਬਹੁਤ ਵਧੀਆ ਸਾਰੇ ਕੰਮ ਕਰਦੇ।
thank you. ਸਾਡੀਆਂ ਦਵਾਵਾਂ ਕਿਸੇ ਦੇ ਕੰਮ
ਯਾਰ ਵੀਰ ਮੇਰਾ ਓਏ ਉਹ
ਪਾਸ ਆ ਮੁੰਡਿਓ, ਮੁੰਡੇ ਆਵਾਜ਼ ਮਾਰ ਮੁੰਡੇ ਨੂੰ। ਪਾਸ ਆ, ਪਾਸ ਆ, ਪਾਸ ਆ। ਉਹ ਲੜੀ ਜਾਂਦੇ ਪਿੱਛੇ ਇੱਕ ਦੋ, ਲੜ ਪਏ, ਲੜ ਪਏ, ਲੜ ਪਏ। ਪਾਸ ਆ Guggu, ਇੱਕ ਨੰਬਰ। ਲਓ ਜੀ, ਤੁਸੀਂ ਚੈੱਕ ਕਰਨਾ ਤੇ ਆਓ ਇੱਥੇ ਤੇ ਪਾਸ ਆ। ਕੱਲ ਨੂੰ ਓਪਨਿੰਗ ਆ, ਕੱਲ ਨੂੰ, ਕੱਲ ਨੂੰ ਓਪਨਿੰਗ ਆ। ਆਪਣੀ ਸ਼ਕਲ ਨਹੀਂ ਵਿਖਾਉਣੀ ਆਪਾਂ। ਕੱਲ ਨੂੰ ਓਪਨਿੰਗ ਆ, ਕੱਲ ਨੂੰ ਪਹੁੰਚਿਓ। ਕੱਲ ਨੂੰ ਓਪਨਿੰਗ ਆ ਬਈ, ਠੀਕ ਆ? ਕੱਲ ਨੂੰ ਓਪਨਿੰਗ ਆ ਮਜੀਟੋ ਜਾਂ ਕੱਲ ਨੂੰ ਓਪਨਿੰਗ ਮੋਟੇ, ਕੱਲ ਨੂੰ ਪਹੁੰਚਣਾ ਜ਼ਰੂਰ।
ਦੋ ਠੀਕ ਆ, ਓਕੇ ਡਨ ਸ਼ਾਹ ਜੀ ਦੋ।
ਠੀਕ ਹੈ, ਲਓ ਸਾਰੇ ਪਹੁੰਚੋ। ਪੂਰਾ ਮੈਂ ਕਿਹਾ ਮਾਹੌਲ ਇੱਕ ਨੰਬਰ ਬਣਿਆ ਪਿਆ। ਸਾਰੇ ਵੀਰ ਮੇਰੇ ਪਹੁੰਚਿਓ। ਬਾਕੀ ਮੁਬਾਰਕਾਂ ਗੱਡੀ ਦੀਆਂ ਬਹੁਤ ਬਹੁਤ। ਹਾਂ, ਤੇ ਬਾਕੀ ਆ ਜਿਹੜਾ ਟੀਨਾ ਲਾਇਆ, ਤੈਨੂੰ ਕੀ ਦੱਸਾਂ ਹੁਣ ਮੈਂ ਗਲਤ ਅਜੀਬ ਦਾ। ਓਕੇ ਫਿਰ, ਲਵ you ਆ।
ਲਓ ਵੀ ਮਿੱਤਰੋ, ਤੇ ਜਰੂਰ ਆਉਣਾ ਕੱਲ ਨੂੰ ਸਾਰਿਆਂ ਨੇ ਓਪਨਿੰਗ ਤੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।